ਕਿਸਾਨ ਦੋਸਤੋ, ਸਤਿ ਸ਼੍ਰੀ ਅਕਾਲ। ਵਰਖਾ ਤੋਂ ਬਾਅਦ ਝੋਨੇ ਦੀ ਫਸਲ ਦੇ ਉੱਪਰ ਹੁਣ ਕਿਸਾਨ ਸਪਰੇਅ ਕਰਨ ਦੇ ਬਾਰੇ ਸੋਚ ਰਹੇ ਨੇ। ਬਹੁਤ ਸਾਰੇ ਕਿਸਾਨਾਂ ਨੇ ਵਰਖਾ ਤੋਂ ਪਹਿਲਾਂ ਝੋਨੇ ਦੀ ਫਸਲ ਦੇ ਉੱਪਰ ਸਪਰੇਅ ਕਰਤੀ ਸੀ, ਕੁਝ ਕਿਸਾਨਾਂ ਨੇ ਸਪਰੇਅ ਨਹੀਂ ਵੀ ਕੀਤੀ। ਹੁਣ ਉਹ ਕਿਸਾਨ ਝੋਨੇ ਦੀ ਫਸਲ ਦੇ ਉੱਪਰ ਸਪਰੇਅ ਕਰਨ ਦੇ ਬਾਰੇ ਸੋਚ ਰਹੇ ਨੇ, ਕਿਉਂਕਿ ਇਹਨਾਂ ਦਿਨਾਂ ਦੇ ਵਿੱਚ ਕੀਤੀ ਸਪਰੇਅ ਝੋਨੇ ਦਾ ਜਿਹੜਾ ਝਾੜ ਤੈਅ ਕਰ ਦਿੰਦੀ ਆ, ਫਸਲ ਆਪਣੀ ਝਾੜ ਕਿਸ ਤਰ੍ਹਾਂ ਦਾ ਦੇਵੇਗੀ। ਇਸ ਵੇਲੇ ਫਸਲ ਤਕਰੀਬਨ ਸਾਰੇ ਪਾਸੇ ਬਹੁਤ ਵਧੀਆ ਖੜ੍ਹੀ ਹੈ। ਇਹਨਾਂ ਦੇ ਦਿਨਾਂ ਦੇ ਵਿੱਚ ਫਸਲ ਦੇ ਵਿੱਚ ਕੀੜੇ ਮਕੌੜਿਆਂ ਦਾ ਹਮਲਾ ਵੱਡੀ ਪੱਧਰ 'ਤੇ ਆ ਜਾਂਦਾ। ਫਸਲ ਦੇ ਵਿੱਚ ਪੱਤਾ ਲਪੇਟ ਸੁੰਡੀ ਅਤੇ ਗੋਭ ਦੀ ਸੁੰਡੀ ਦਾ ਜਿਹੜਾ ਹਮਲਾ ਫਸਲ ਦਾ ਬਹੁਤ ਨੁਕਸਾਨ ਕਰਦੇ ਨੇ। ਇਸ ਵੇਲੇ ਫਸਲ ਦੇ ਵਿੱਚ ਫਲੈਗ ਲੀਫ ਤਿਆਰ ਹੁੰਦਾ। ਪੱਤਾ ਲਪੇਟ ਸੁੰਡੀ ਫਲੈਗ ਲੀਫ ਕਈ ਵਾਰੀ ਡੈਮੇਜ ਕਰ ਦਿੰਦੀ ਆ, ਜਿਸ ਕਰਕੇ ਝਾੜ ਦੇ ਵਿੱਚ ਵੱਡਾ ਨੁਕਸਾਨ ਹੋ ਜਾਂਦਾ। ਇਸੇ ਤਰ੍ਹਾਂ ਗੋਭ ਦੀ ਸੁੰਡੀ ਦਾ ਜਿਹੜਾ ਹਮਲਾ, ਉਹ ਵੀ ਫਸਲ ਦਾ ਕਾਫੀ ਨੁਕਸਾਨ ਕਰ ਦਿੰਦਾ। ਖਾਸ ਕਰ ਇਹਨਾਂ ਦਿਨਾਂ ਦੇ ਵਿੱਚ ਫਸਲ ਦੇ ਉੱਤੇ ਕਾਫੀ ਦੇਖਿਆ ਗਿਆ PR 126 ਦੇ ਵਿੱਚ ਗੋਭ ਦੀ ਸੁੰਡੀ ਦਾ ਜਿਹੜਾ ਹਮਲਾ ਵੱਡੀ ਪੱਧਰ 'ਤੇ ਦਿਖਾਈ ਦੇ ਰਿਹਾ। ਭੂਰੇ ਤੇਲੇ ਅਤੇ ਕਾਲੇ ਤੇਲੇ ਦਾ ਹਮਲਾ ਵੀ ਫਸਲ ਦੇ ਵਿੱਚ ਕਾਫੀ ਨੁਕਸਾਨ ਕਰਦਾ। ਇਹਦੇ ਨਾਲ ਝਾੜ ਦੇ ਵਿੱਚ ਕਾਫੀ ਜਿਹੜੀ ਕਮੀ ਆ ਜਾਂਦੀ ਹੈ। ਇਹਦੀ ਜਿਹੜੀ ਰੋਕਥਾਮ ਹੈ, ਫਸਲ ਦੇ ਵਿੱਚ ਜਦੋਂ ਕਾਫੀ ਮਾਤਰਾ 'ਚ ਰਸ ਹੋਵੇ ਤਾਂ ਉਸ ਵੇਲੇ ਵਧੀਆ ਹੋ ਜਾਂਦੀ ਹੈ, ਤਾਂ ਜਿਹੜੀਆਂ ਦਵਾਈਆਂ ਚੰਗਾ ਉਹਨੂੰ ਕੰਟਰੋਲ ਕਰ ਲੈਂਦੀਆਂ ਨੇ, ਕਿਉਂਕਿ ਤੇਲੇ ਵਾਲੀਆਂ ਜਿੰਨੀਆਂ ਵੀ ਦਵਾਈਆਂ ਨੇ ਬੂਟੇ ਦੇ ਵਿੱਚ ਰਚ ਕੇ ਕੰਮ ਕਰਦੀਆਂ ਨੇ। ਇਸ ਲਈ ਜਦੋਂ ਫਸਲ ਕਾਫੀ ਹਰੇਵਾਈ ਮਾਰਦੀ ਹੋਵੇ, ਹਰੀ ਭਰੀ ਹੋਵੇ, ਉਸ ਵੇਲੇ ਜੇ ਆਪਾਂ ਸਪਰੇਅ ਕਰ ਦਿੰਦੇ ਹਾਂ ਤਾਂ ਤੇਲੇ ਦਾ ਜਿਹੜਾ ਕੰਟਰੋਲ ਕਾਫੀ ਵਧੀਆ ਹੋ ਜਾਂਦਾ। ਇਸੇ ਤਰ੍ਹਾਂ ਉੱਲੀ ਨਾਸ਼ਕ ਦੀ ਵੀ ਆਪਾਂ ਨੂੰ ਹੁਣ ਸਪਰੇਅ ਕਰਨੀ ਪੈਣੀ ਹੈ। ਇਹਨਾਂ ਸਾਰੀਆਂ ਦਵਾਈਆਂ ਦੀ ਜ਼ਰੂਰਤ ਹੁਣ ਇਸ ਵੇਲੇ ਪੈਣੀ ਹੈ। ਜੇਕਰ ਹੁਣ ਆਪਾਂ ਇੱਕ ਵਧੀਆ ਸਪਰੇਅ ਝੋਨੇ 'ਤੇ ਕਰ ਦਿੰਦੇ ਹਾਂ ਤਾਂ ਤਕਰੀਬਨ ਪੱਕਣ ਤੱਕ ਜਿਹੜਾ ਆਪਾਂ ਨੂੰ ਦੁਬਾਰਾ ਫਿਰ ਛੇਤੀ ਸਪਰੇਅ ਕਰਨ ਦੀ ਲੋੜ ਨਹੀਂ ਪੈਂਦੀ, ਵਾਰ-ਵਾਰ ਝੋਨੇ ਦੇ ਵਿੱਚ ਵੜਨਾ ਵੀ ਔਖਾ। ਇਸ ਲਈ ਫਸਲ ਦੇ ਉੱਤੇ ਹੁਣ ਇੱਕ ਆਪਾਂ ਨੂੰ ਚੰਗੀ ਸਪਰੇਅ ਕਰਨ ਦੀ ਲੋੜ ਹੈ। ਸਸਤੀ ਦੇ ਮਗਰ ਲੱਗ ਕੇ ਸਪਰੇਅ ਨਹੀਂ ਕਰਨੀ, ਕਈ ਵਾਰੀ ਨੁਕਸਾਨ ਆਪਾਂ ਫਸਲ ਦਾ ਜ਼ਿਆਦਾ ਜਿਹੜਾ ਕਰਾ ਲੈਂਦੇ ਹਾਂ ਅਤੇ ਕਿਸਾਨ ਕਈ ਵਾਰੀ ਡੋਜ਼ ਵੀ ਘੱਟ ਪਾਉਂਦੇ ਨੇ ਜਾਂ ਵੱਧ ਪਾਉਂਦੇ ਨੇ, ਇਹਦੇ ਨਾਲ ਫਸਲ ਦਾ ਨੁਕਸਾਨ ਹੋ ਜਾਂਦਾ। ਇਸ ਕਰਕੇ ਸਸਤੀ ਦਾ ਲਾਲਚ ਨਾ ਕਰਿਓ, ਇੱਕ ਵਧੀਆ ਦਵਾਈ ਦੀ ਸਪਰੇਅ ਹੁਣ ਜੇ ਆਪਾਂ ਕਰ ਦੇਵਾਂਗੇ ਤਾਂ ਝਾੜ ਦੇ ਵਿੱਚ ਆਪਾਂ ਨੂੰ ਚੰਗਾ ਜਿਹੜਾ ਫਾਇਦਾ ਦੇਖਣ ਨੂੰ ਮਿਲ ਸਕਦਾ। ਕਿਹੜੀਆਂ ਕਿਹੜੀਆਂ ਦਵਾਈਆਂ ਹੁਣ ਆਪਾਂ ਸਪਰੇਅ ਕਰਨੀਆਂ ਨੇ, ਉਹਨਾਂ ਦੀ ਕਿੰਨੀ ਡੋਜ਼ ਵਰਤਣੀ ਹੈ, ਇਹ ਗੱਲਬਾਤ ਇਸ ਵੀਡੀਓ 'ਚ ਤੁਹਾਡੇ ਨਾਲ ਡਿਸਕਸ ਕਰਾਂਗੇ। ਚੈਨਲ 'ਤੇ ਪਹਿਲੀ ਵਾਰੀ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਬੈਲ ਵਾਲਾ ਬਟਨ ਪ੍ਰੈਸ ਕਰਕੇ ਨੋਟੀਫਿਕੇਸ਼ਨ ਔਨ ਕਰ ਲਓ, ਤਾਂ ਕਿ ਆਉਣ ਵਾਲੀ ਜੋ ਵੀ ਵੀਡੀਓ ਆਪਾਂ ਅਪਲੋਡ ਕਰੀਏ ਉਹਦਾ ਨੋਟੀਫਿਕੇਸ਼ਨ ਤੁਹਾਨੂੰ ਸਮੇਂ ਸਿਰ ਮਿਲ ਸਕੇ, ਵੀਡੀਓ ਤੁਹਾਡੇ ਤੱਕ ਪਹੁੰਚਦੀ ਰਹੇ। ਵੀਡੀਓ ਨੂੰ ਲਾਈਕ ਕਰ ਦਿਆ ਕਰੋ, ਹੋਰ ਯਾਰ ਦੋਸਤਾਂ ਨਾਲ ਵੀਡੀਓ ਸ਼ੇਅਰ ਜ਼ਰੂਰ ਕਰਿਆ ਕਰੋ, ਤਾਂ ਕਿ ਜਿਹੜੀ ਜਾਣਕਾਰੀ ਜ਼ਿਆਦਾ ਤੋਂ ਜ਼ਿਆਦਾ ਦੋਸਤਾਂ ਤੱਕ ਪਹੁੰਚ ਜਾਵੇ।
ਕਿਹੜੀਆਂ ਕਿਹੜੀਆਂ ਦਵਾਈਆਂ ਆਪਾਂ ਹੁਣ ਵਰਤਣੀਆਂ ਨੇ, ਜਿਹੜੀਆਂ ਸਪਰੇਅ ਕਰਨੀਆਂ ਨੇ? ਸਭ ਤੋਂ ਪਹਿਲਾਂ ਕੀੜੇ ਮਕੌੜਿਆਂ ਦੀ ਗੱਲ ਕਰ ਲੈਂਦੇ ਹਾਂ। ਪੱਤਾ ਲਪੇਟ ਸੁੰਡੀ ਅਤੇ ਗੋਭ ਦੀ ਸੁੰਡੀ, ਦੋਵਾਂ ਦਾ ਹਮਲਾ ਜਿਹੜਾ ਹੁਣ ਇਸ ਵੇਲੇ ਹੋਣਾ। ਇਹ ਦੋਵੇਂ ਕੀੜਿਆਂ ਦੇ ਵਾਸਤੇ ਆਪਣੇ ਕੋਲੇ ਦੋ ਦਵਾਈਆਂ ਨੇ, ਬਹੁਤ ਵਧੀਆ ਨੇ, ਜਿਹੜੀਆਂ ਦੋਵੇਂ ਕੀੜਿਆਂ ਨੂੰ ਚੰਗੀ ਤਰ੍ਹਾਂ ਕੰਟਰੋਲ ਕਰ ਲੈਂਦੀਆਂ ਨੇ। ਫੇਮ ਦਵਾਈ ਆ ਜਿਹੜੀ ਆਪਾਂ 30 ml ਵਰਤ ਸਕਦੇ ਹਾਂ, ਫਲੂਬੈਂਡਾਮਾਈਡ ਟੈਕਨੀਕਲ ਹੁੰਦਾ। ਦੂਸਰੀ ਦਵਾਈ ਆਪਣੇ ਕੋਲੇ ਕੋਰਾਜਨ ਹੈਗੀ ਹੈ, 60 ml ਆਪਾਂ ਵਰਤ ਸਕਦੇ ਹਾਂ ਇੱਕ ਏਕੜ ਦੇ ਵਾਸਤੇ। ਇਹ ਦੋਵਾਂ ਦੇ ਵਿੱਚੋਂ ਜਿਹੜੀ ਵੀ ਦਵਾਈ ਆਪਾਂ ਜਿਹੜੀ ਪਿਛਲੇ ਸਾਲ ਵਰਤੀ ਉਹ ਨਾ ਵਰਤੋ। ਜੇ ਪਿਛਲੇ ਸਾਲ ਆਪਾਂ ਫੇਮ ਵਰਤੀ ਆ ਤਾਂ ਕੋਰਾਜਨ ਵਰਤ ਲਓ। ਜੇ ਪਹਿਲਾਂ ਆਪਾਂ ਕੋਰਾਜਨ ਵਰਤੀ ਹੈ ਜਾਂ ਕੋਈ ਹੋਰ ਦਵਾਈ ਵਰਤੀ ਹੈ ਤਾਂ ਉਹਦਾ ਬਦਲ ਦੇ ਵਿੱਚ ਦੋਵਾਂ 'ਚੋਂ ਇੱਕ ਦਵਾਈ ਆਪਾਂ ਵਰਤ ਸਕਦੇ ਹਾਂ। ਫੇਮ 30 ml ਹੈ ਡੋਜ਼ ਜਿਹੜੀ, ਕੋਰਾਜਨ ਦੀ ਡੋਜ਼ ਜਿਹੜੀ 60 ml ਆਪਾਂ ਇੱਕ ਏਕੜ ਦੇ ਵਾਸਤੇ ਵਰਤ ਸਕਦੇ ਹਾਂ। ਇਹਨਾਂ ਦੇ ਨਾਲ ਪੱਤਾ ਲਪੇਟ ਸੁੰਡੀ ਅਤੇ ਗੋਭ ਦੀ ਸੁੰਡੀ ਦੋਵਾਂ ਦਾ ਚੰਗੀ ਤਰ੍ਹਾਂ ਕੰਟਰੋਲ ਹੋ ਜਾਂਦਾ। ਦੂਸਰੀ ਦਵਾਈ ਤੇਲੇ ਦੀ ਆਪਾਂ ਨੂੰ ਲੋੜ ਪੈਣੀ ਆ, ਕਿਉਂਕਿ ਇਹਨਾਂ ਦਿਨਾਂ ਦੇ ਵਿੱਚ ਤੇਲਾ ਜਿਹੜਾ ਫਸਲ ਦਾ ਸਭ ਤੋਂ ਵੱਧ ਨੁਕਸਾਨ ਕਰਦਾ। ਜੇ ਝੋਨੇ ਦਾ ਨੁਕਸਾਨ ਕਰਦਾ, ਝਾੜ ਦੇ ਵਿੱਚ ਵੱਡਾ ਜਿਹੜਾ ਨੁਕਸਾਨ ਕਰਦਾ, ਤਾਂ ਤੇਲਾ, ਉੱਲੀ ਜਾਂ ਤੇਲਾ, ਇਹ ਦੋਵੇਂ ਇਸ ਤਰ੍ਹਾਂ ਦੀਆਂ ਚੀਜ਼ਾਂ ਨੇ ਜਿਹੜੀਆਂ ਬਹੁਤ ਵੱਡਾ ਨੁਕਸਾਨ ਕਰਦੀਆਂ ਨੇ। ਤੇਲੇ ਦੇ ਕੰਟਰੋਲ ਦੇ ਵਾਸਤੇ ਆਪਣੇ ਕੋਲੇ ਦੋ ਦਵਾਈਆਂ ਨੇ। ਦਵਾਈਆਂ ਹੋਰ ਵੀ ਕਾਫੀ ਨੇ, ਪਰ ਇਹ ਦੋ ਦਵਾਈਆਂ ਨੇ ਜਿਹੜੀਆਂ ਕਿ ਚੰਗਾ ਕੰਟਰੋਲ ਕਰਦੀਆਂ ਨੇ। ਅੱਜ ਕੱਲ੍ਹ ਇਹਨਾਂ ਦਾ ਰੇਟ ਵੀ ਕੋਈ ਬਹੁਤ ਜ਼ਿਆਦਾ ਨਹੀਂ ਹੈਗਾ, ਹੁਣ ਰੇਟ ਇਹਨਾਂ ਦਾ ਠੀਕ ਆ। ਇੱਕ ਤਾਂ ਦਵਾਈ ਚੈਸ ਦੇ ਨਾਂ 'ਤੇ ਬਾਜ਼ਾਰ 'ਚ ਆਉਂਦੀ ਆ, ਪਾਈਮੈਟਰੀਜਿਨ ਇਹਦਾ ਟੈਕਨੀਕਲ ਹੁੰਦਾ, 120 ਗ੍ਰਾਮ ਇਹਦੀ ਡੋਜ਼ ਆਪਾਂ ਵਰਤਣੀ ਆ। ਦੂਜੀ ਦਵਾਈ ਡਾਈਨੋਟ ਫਿਊਰਾਨ ਹੈ, ਉਹ ਓਸੀਨ ਵਾਲਾ ਟੈਕਨੀਕਲ ਹੁੰਦਾ, ਓਸੀਨ ਦੇ ਨਾਂ 'ਤੇ ਬਾਜ਼ਾਰ 'ਚ ਆਉਂਦੀ ਆ, ਹੋਰ ਵੀ ਕਈ ਕੰਪਨੀਆਂ ਦੀ ਆਉਂਦੀ ਆ, ਓਸੀਨ ਹੀ ਲੈਣੀ ਕੋਈ ਜ਼ਰੂਰੀ ਨਹੀਂ। ਅਤੇ ਜੇ ਘੱਟ ਰੇਟ 'ਤੇ ਆਪਾਂ ਨੂੰ ਓਸੀਨ ਤੋਂ ਦੂਸਰੀ ਕੋਈ ਹੋਰ ਦਵਾਈ ਮਿਲਦੀ ਆ, ਉਹ ਲੈ ਸਕਦੇ ਹਾਂ। ਟੈਕਨੀਕਲ ਆਪਾਂ ਨੂੰ ਡਾਈਨੋਟ ਫਿਊਰਾਨ ਚਾਹੀਦਾ, ਉਹ ਆਪਾਂ 80 ਗ੍ਰਾਮ ਇੱਕ ਕਿੱਲੇ ਦੇ ਵਾਸਤੇ ਵਰਤਣੀ ਆ। ਇਹਨਾਂ ਦੋਵਾਂ ਦਵਾਈਆਂ ਦੇ ਵਿੱਚੋਂ ਲੈ ਕੇ ਇੱਕ ਆਪਾਂ ਸਪਰੇਅ ਕਰਨੀ ਹੈ। ਇਸੇ ਤਰ੍ਹਾਂ ਇੱਕ ਉੱਲੀ ਨਾਸ਼ਕ ਦੀ ਵੀ ਆਪਾਂ ਨੂੰ ਹੁਣ ਲੋੜ ਪੈਣੀ ਹੈ। ਉੱਲੀ ਵਾਲੀ ਦਵਾਈ ਵੀ ਆਪਾਂ ਨੂੰ ਵਿੱਚ ਪਾਉਣੀ ਪਊ। ਕਈ ਤਰ੍ਹਾਂ ਦੀਆਂ ਬਿਮਾਰੀਆਂ ਝੋਨੇ ਨੂੰ ਲੱਗਦੀਆਂ ਨੇ, ਪਰ ਇੱਕ ਦਵਾਈ ਇੱਥੇ ਆਪਣੇ ਕੋਲ ਇਸ ਤਰ੍ਹਾਂ ਦੀ ਹੈਗੀ ਹੈ ਜਿਹੜੀ ਕਿ ਕਈ ਤਰ੍ਹਾਂ ਦੀਆਂ ਬਿਮਾਰੀਆਂ ਨੂੰ, ਉੱਲੀ ਦੀਆਂ ਨੂੰ ਕੰਟਰੋਲ ਕਰ ਲੈਂਦੀ ਹੈ। ਗਲੀਲੀਓ ਵੇ ਦੇ ਨਾਂ ਨਾਲ ਇਹ ਦਵਾਈ ਆਉਂਦੀ ਹੈ, ਪਿਕੋਕਸੀਸਟ੍ਰੋਬਨ ਅਤੇ ਇਹਦੇ ਵਿੱਚ ਪ੍ਰੋਪੀਕੋਨਾਜ਼ੋਲ ਦੋ ਟੈਕਨੀਕਲ ਹੁੰਦੇ। ਇਹਦੇ ਬਾਰੇ ਆਪਾਂ ਪਹਿਲਾਂ ਇੱਕ ਵੀਡੀਓ ਬਣਾ ਚੁੱਕੇ ਹਾਂ। ਕਿਉਂ ਇਹ ਆਪਾਂ ਦਵਾਈ ਕਰਨੀ ਹੈ? ਕਿਉਂਕਿ ਇਹ ਬਾਕੀ ਜਿਹੜੀਆਂ ਦਵਾਈਆਂ ਨੇ ਉਹ ਕਿਸੇ ਇੱਕ ਰੋਗ ਨੂੰ ਕਾਬੂ ਕਰਦੀਆਂ ਨੇ, ਪਰ ਗਲੀਲੀਓ ਵੇ ਦਵਾਈ ਇਹੋ ਜਿਹੀ ਹੈ ਜਿਹੜਾ ਕਿ ਸੀਥ ਬਲਾਈਟ ਜਾਂ ਭੂਰੇ ਧੱਬਿਆਂ ਦਾ ਰੋਗ ਜਾਂ ਫਿਰ ਜਿਹੜਾ ਗਟੋਲੀ ਰੋਗ ਆ, ਜਿਹਨੂੰ ਹਲਦੀ ਰੋਗ ਕਹਿੰਦੇ ਆਪਾਂ, ਇਹ ਇਹਨਾਂ ਨੂੰ ਸਾਰੀਆਂ ਚੀਜ਼ਾਂ ਨੂੰ ਕਾਬੂ ਕਰ ਲੈਂਦੀ ਹੈ ਹਲਦੀ। ਇਹਦੇ ਵਾਸਤੇ ਆਪਾਂ ਨੂੰ ਅਲੱਗ ਤੋਂ ਸਪਰੇਅ ਨਹੀਂ ਕਰਨੀ ਪੈਂਦੀ। ਇਸ ਕਰਕੇ ਇੱਥੇ ਆਪਾਂ ਗਲੀਲੀਓ ਵੇ ਨੂੰ ਜੇ ਵਰਤੀਏ ਤਾਂ ਦੂਜਿਆਂ ਦੇ ਨਾਲੋਂ ਫਾਇਦੇਮੰਦ ਰਹੂ। ਸੋ ਆਪਾਂ ਨੂੰ ਤਿੰਨ ਤਰ੍ਹਾਂ ਦੀਆਂ ਹੁਣ ਦਵਾਈਆਂ ਰਲਾ ਕੇ ਸਪਰੇਅ ਕਰਨੀਆਂ ਪੈਣਗੀਆਂ, ਭਾਵੇਂ ਫੇਮ ਲੈ ਲਓ, ਭਾਵੇਂ ਕੋਰਾਜਨ ਲੈ ਲਓ। ਅਤੇ ਇਸੇ ਤਰ੍ਹਾਂ ਤੇਲੇ ਦੇ ਵਾਸਤੇ ਆਪਾਂ ਚਾਹੇ ਚੈਸ ਵਰਤ ਸਕਦੇ ਹਾਂ ਜਾਂ ਫਿਰ ਓਸੀਨ ਵਾਲਾ ਟੈਕਨੀਕਲ, ਇਹਨਾਂ 'ਚੋਂ ਇੱਕ ਲੈ ਲਓ। ਉੱਲੀ ਵਾਲੀ ਦਵਾਈ ਗਲੇਲੀਓ ਏ ਵਰਤਣ ਦੀ ਜਿਹੜੀ ਕੋਸ਼ਿਸ਼ ਕਰਿਓ। ਇਹ ਤਿੰਨੇ ਦਵਾਈਆਂ ਰਲਾ ਕੇ ਜੇ ਆਪਾਂ ਫਸਲ 'ਤੇ ਹੁਣ ਸਪਰੇਅ ਕਰ ਦਾਂਗੇ ਤਾਂ 25 ਤੋਂ 30 ਦਿਨ ਤੱਕ ਛੇਤੀ ਕੋਈ ਹੋਰ ਕੋਈ ਪ੍ਰੋਬਲਮ ਆਉਣ ਦੀ ਉਮੀਦ ਨਹੀਂ, ਕਿਉਂਕਿ ਇਹ ਦਵਾਈਆਂ ਦਾ ਜਿਹੜਾ ਅਸਰ ਲੰਮਾ ਸਮਾਂ ਰਹਿੰਦਾ। ਅਤੇ ਕਈ ਵਾਰੀ ਕਿਸਾਨ ਵੀਰ ਇਹਨਾਂ ਇੱਥੇ ਨਾ NPK ਵੀ ਵਰਤ ਲੈਂਦੇ ਨੇ, ਨਾਲ ਰਲਾ ਲੈਂਦੇ ਨੇ, ਪਰ NPK ਇਹਨਾਂ ਦਵਾਈਆਂ ਦੇ ਵਿੱਚ ਨਾ ਵਰਤੀਏ ਤਾਂ ਚੰਗਾ। NPK ਝਾੜ ਵਧਾਉਣ ਦੇ ਲਈ, ਫੋਕ ਘਟਾਉਣ ਦੇ ਲਈ ਬਹੁਤ ਵਧੀਆ ਕੰਮ ਕਰਦਾ, ਪਰ ਜੇਕਰ ਆਪਾਂ ਹੁਣ ਇੱਥੇ ਦਵਾਈਆਂ ਦੇ ਵਿੱਚ ਹੀ ਰਲਾ ਲਾਂਗੇ ਤਾਂ ਇਹਨਾਂ ਜਿਹੜਾ ਦਵਾਈਆਂ ਦਾ ਵੀ ਨੁਕਸਾਨ ਹੋ ਜਾਂਦਾ ਅਤੇ ਉਹਨਾਂ ਦਾ ਅਸਰ ਵੀ ਘੱਟ ਜਾਂਦਾ। ਇਸ ਕਰਕੇ ਜੇ NPK ਵਰਤਣਾ ਹੀ ਆ ਤਾਂ ਉਹਨੂੰ ਅਲੱਗ ਤੋਂ ਵਰਤੋ। ਉਹਦੇ ਨਾਲ 50-60 ਗ੍ਰਾਮ ਜਿਹੜਾ ਬੋਰਨ ਤੱਤ, ਜਿਹੜਾ ਬੋਰਨ ਆਉਂਦਾ, ਉਹ ਆਪਾਂ ਰਲਾ ਕੇ ਉਹਦੀ ਸਪਰੇਅ ਕਰ ਸਕਦੇ ਹਾਂ। ਇਹਨਾਂ ਦੇ ਨਾਲ NPK ਨਾ ਵਰਤੋ, ਇਹ ਤਿੰਨੇ ਦਵਾਈਆਂ ਰਲਾ ਲਓ। ਜ਼ਿਆਦਾ ਦਵਾਈਆਂ ਰਲਾਵਾਂਗੇ ਤਾਂ ਜਿਹੜਾ ਉਹਨਾਂ ਦਾ ਨੁਕਸਾਨ ਹੋ ਜਾਂਦਾ। ਤਿੰਨ ਤਾਂ ਆਪਾਂ ਨੂੰ ਘੱਟ ਤੋਂ ਘੱਟ ਕਰਨੀਆਂ ਹੀ ਪੈਣਗੀਆਂ, ਕਿਉਂਕਿ ਇਹ ਤਿੰਨਾਂ ਦੀ ਹੁਣ ਆਪਾਂ ਨੂੰ ਜ਼ਰੂਰਤ ਪੈਣੀ ਹੈ। ਵਾਰ-ਵਾਰ ਆਪਾਂ ਨੂੰ ਢੋਲੀ ਚੱਕਣੀ ਵੀ ਔਖੀ ਹੈ, ਕਿਉਂਕਿ ਝੋਨੇ 'ਚ ਵੜਨਾ ਵੀ ਮੁਸ਼ਕਲ ਹੈ ਵਾਰ-ਵਾਰ। ਇਸ ਕਰਕੇ ਤਿੰਨ ਤਾਂ ਆਪਣੀ ਮਜਬੂਰੀ ਹੈ, ਇਹ ਆਪਾਂ ਵਰਤ ਸਕਦੇ ਹਾਂ। ਇਹਨਾਂ ਤਿੰਨਾਂ ਦਾ ਰਿਜ਼ਲਟ ਵਧੀਆ ਅਤੇ ਫਿਰ ਆਪਣੇ ਕੋਲੇ ਗੋਭ ਦੀ ਸੁੰਡੀ ਜਾਂ ਪੱਤਾ ਲਪੇਟ ਸੁੰਡੀ ਦਾ ਚੰਗੀ ਤਰ੍ਹਾਂ ਕੰਟਰੋਲ ਹੋ ਜਾਂਦਾ। ਤੇਲੇ ਦੀ ਕੋਈ ਪ੍ਰੋਬਲਮ ਨਹੀਂ ਆਉਂਦੀ, ਕਿਉਂਕਿ 20-25 ਦਿਨ ਤੱਕ ਇਹ ਦੋਵੇਂ ਦਵਾਈਆਂ ਤੇਲਾ ਆਉਣ ਤੋਂ ਫਸਲ ਨੂੰ ਬਚਾ ਕੇ ਰੱਖਦੀਆਂ ਨੇ। ਇਸੇ ਤਰ੍ਹਾਂ ਫਿਰ ਆਪਣੇ ਕੋਲੇ ਜਿਹੜਾ ਉੱਲੀ ਨਾਸ਼ਕ ਗਲੀਲੀਓ ਵੇ ਵਰਤ ਲਓ ਤਾਂ ਉੱਲੀ ਦੀ ਕੋਈ ਇਸ ਤਰ੍ਹਾਂ ਦੀ ਪ੍ਰੋਬਲਮ ਨਹੀਂ ਆਉਂਦੀ। ਗੋਲੀ ਰੋਗ ਨੂੰ ਵੀ ਬਚਾ ਕੇ ਰੱਖੂਗਾ ਅਤੇ ਸੀਥ ਬਲਾਈਟ ਵਗੈਰਾ ਜਾਂ ਭੂਰੇ ਧੱਬਿਆਂ ਦਾ ਰੋਗ, ਹੋਰ ਵੀ ਕਈ ਤਰ੍ਹਾਂ ਦੇ ਜਿਹੜੇ ਰੋਗ ਨੇ, ਉਹਨਾਂ ਨੂੰ ਜਿਹੜਾ ਗਲੀਲੀਓ ਵੇ ਦਵਾਈ ਆ ਉਹ ਬਚਾ ਕੇ ਰੱਖ ਲੈਂਦੀ ਆ। ਸੋ ਹੁਣ ਆਪਾਂ ਤਿੰਨ ਦਵਾਈਆਂ ਨੇ ਆਪਣੇ ਕੋਲੇ, ਭਾਵੇਂ ਕੋਰਾਜਨ ਕਰ ਲਓ, ਭਾਵੇਂ ਫੇਮ ਕਰ ਲਓ, ਭਾਵੇਂ ਚੈਸ ਵਰਤ ਲਓ ਜਾਂ ਆਪਾਂ ਗਲੀਲੀਓ ਵੇ। ਇਹ ਤਿੰਨ ਦਵਾਈਆਂ ਆਪਾਂ ਹੁਣ ਜੇ ਫਸਲ ਦੇ ਉੱਤੇ ਸਪਰੇਅ ਰਲਾ ਕੇ ਕਰ ਦੇਵਾਂਗੇ ਤਾਂ ਝਾੜ ਦੇ ਵਿੱਚ ਉਮੀਦ ਆ ਵੀ ਕੋਈ ਨਹੀਂ ਕਮੀ ਆਉਂਦੀ, ਕਿਉਂਕਿ ਇਹਨਾਂ ਪ੍ਰੋਬਲਮਾਂ ਕਰਕੇ ਝਾੜ ਘੱਟਦਾ। ਅਤੇ ਜੇ ਆਪਾਂ ਸਹੀ ਤਰੀਕੇ ਦੇ ਨਾਲ ਡੋਜ਼ ਸਹੀ, ਵੱਧ ਘੱਟ ਡੋਜ਼ ਨਾ ਵਰਤਿਓ। ਜਿਹੜੀ ਜਿਹੜੀ ਡੋਜ਼ ਤੁਹਾਨੂੰ ਦੱਸੀ ਆ, ਤਕਰੀਬਨ ਸਾਰਿਆਂ ਦੀ ਡੋਜ਼ ਦੱਸਤੀ। ਗਲੀਲੀਓ ਵੇ ਦੀ ਡੋਜ਼ 400 ml ਹੈ, ਉਹ ਮੇਰਾ ਖਿਆਲ ਰਹਿ ਗਈ ਸੀ, ਉਹ ਵੀ ਤੁਹਾਨੂੰ ਦੱਸ ਦਿੰਦੇ ਹਾਂ। ਬਾਕੀ ਸਾਰਿਆਂ ਦੀ ਡੋਜ਼ ਜਿਹੜੀ ਆਪਾਂ ਦੱਸੀ ਆ, ਅਤੇ ਇਹ ਸਹੀ ਡੋਜ਼ ਪਾਇਓ, ਨਾ ਘੱਟ ਪਾਇਓ ਅਤੇ ਨਾ ਵੱਧ ਪਾਇਓ, ਬਿਲਕੁਲ ਅਸਰ ਕਰਨਗੀਆਂ। ਪਾਣੀ ਆ ਜਿਹੜਾ ਵੱਧ ਤੋਂ ਵੱਧ ਲਾਉਣ ਦੀ ਕੋਸ਼ਿਸ਼ ਕਰਿਓ, 150 ਲੀਟਰ ਤੱਕ ਲਾ ਦਿਓ ਤਾਂ ਵਧੀਆ, ਨਹੀਂ ਤਾਂ ਪਾਣੀ 125, 100, 125 ਲੀਟਰ ਆਪਣੇ ਕਿਸਾਨ ਲਾਉਂਦੇ ਨੇ। ਜੇ 150 ਲੀਟਰ ਤੱਕ ਲਾ ਦੋਗੇ ਤਾਂ ਪਾਣੀ ਜ਼ਿਆਦਾ ਹੋਰ ਵੀ ਜਿਹੜਾ ਚੰਗਾ ਅਸਰ ਕਰਦੀਆਂ ਨੇ ਦਵਾਈਆਂ। ਸੋ ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ। ਅੰਤ ਵਿੱਚ ਸਾਰੇ ਕਿਸਾਨ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ, ਧੰਨਵਾਦ। ਦੋਸਤੋ, ਵੀਡੀਓ ਵਧੀਆ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰਨਾ। ਧੰਨਵਾਦ ਦੋਸਤੋ, ਸਤਿ ਸ਼੍ਰੀ ਅਕਾਲ ਦੋਸਤੋ।